Ludhiana ਦੇ ਸ਼ਿੰਗਾਰ ਸਿਨੇਮਾ ਰੋਡ ਦੇ ਉੱਤੇ ਖੜੇ ਆ, ਫੜ ਦੇਖ ਸਕਦੇ ਹੋ ਬਾਹਰ ਤੱਕ ਲੱਗੀਆਂ ਹੋਈਆਂ ਨੇ, ਬਾਹਰ ਤੱਕ ਟੈਂਟ ਲਾਏ ਹੋਏ ਨੇ, ਕੋਈ ਪਰਵਾਹ ਨਹੀਂ, ਜਿਹੜਾ ਆਂਦਾ ਠੈਂਗੇ ਤੇ ਜਾਵੇ, ਕਾਰਪੇਟ ਸੁੱਤੀ ਹੋਈ ਹੈ। ਰੋਡ ਦੇ ਉੱਤੇ ਕਬਜ਼ਾ ਕਰਦੇ ਨੇ, ਕਾਰਪੋਰੇਸ਼ਨ ਦਾ ਕੰਮ ਬਣਦਾ, ਲੇਕਿਨ ਥਾਣੇ ਵੱਲੋਂ ਜਿਹੜੀ ਹਦਾਇਤ ਦਿੱਤੀ ਜਾਂਦੀ ਹੈ ਕਿ ਰੋਡ ਦੇ ਉੱਤੇ ਤੁਸੀਂ ਪਾਰਕਿੰਗ ਨਹੀਂ ਲਗਾ ਸਕਦੇ ਹੋ, ਕੀ ਚਲਾਨ ਕੀਤੇ ਜਾਣਗੇ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ,
ਉਹ ਰੋਡ ਤੇ ਜਾਮ ਹੋ ਜਾਵੇ, ਇਹਨਾਂ ਦਾ ਚਲਾਨ ਨਹੀਂ ਕੱਟਿਆ ਜਾਊਗਾ, ਨਾ ਇਹਨਾਂ ਨੂੰ ਸਮਝਾਇਆ ਜਾਊਗਾ ਕੱਲਾ, ਉਹ ਲੋਕ ਭੱਜ ਜਾਣ, ਉਹ ਜਿਹੜੇ ਟ੍ਰੈਫਿਕ ਵਾਲੇ ਭੱਜ ਜਾਣ।
ਠੀਕ ਲੱਗਦਾ। ਨਹੀਂ ਨਹੀਂ, ਕੌਣ ਜੀ? ਕੋਈ ਕੁਛ ਨਹੀਂ ਫਸਣ ਦੀ, ਦੇਖੋ ਟ੍ਰੈਫਿਕ ਚੱਲ ਰਹੀ ਆ।
ਇੱਧਰ ਵੀ ਲੱਗੀ ਦੀ ਇੱਕ ਦੁਕਾਨ ਦਿਖਾਦਾ, ਰੋਡ ਦੇ ਉੱਤੇ ਆ ਤੇ ਆ ਵੀ ਰੋਡ ਦੇ ਉੱਤੇ ਆ, ਲੇਕਿਨ ਤਸਵੀਰ ਆਪਣੇ ਆਪ ਦੇ ਵਿੱਚ ਹੈਗੀ ਹੈ ਕਿ ਇੱਥੇ ਜਾਮ ਲੱਗਦਾ ਹੈ। ਜਾਮ ਲੱਗਣ ਤੋਂ ਬਾਅਦ ਕਾਫੀ ਦਿੱਕਤ ਜਿਹੜੀ ਹੈ, ਪਰੇਸ਼ਾਨੀ ਜਿਹੜੀ ਹੈ ਰਾਹਗੀਰਾਂ ਨੂੰ ਆ ਰਹੀ ਸੀ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਵਿਸ਼ਾਲ ਕਪੂਰ। ਨਗਰ ਨਿਗਮ Ludhiana ਦੀ ਗੱਲ ਕਰੀਏ ਤਾਂ ਬੀ ਜ਼ੋਨ ਲੱਗ ਗਈ ਹੈ, ਬੀ ਜ਼ੋਨ ਦੇ ਤੈਅ ਬਜ਼ਾਰੀ ਵਾਲੇ ਕਾਰਵਾਈ ਕਰ ਦਿੰਦੇ ਨੇ, ਲੇਕਿਨ Ludhiana ਦੇ ਸ਼ਿੰਗਾਰ ਸਿਨੇਮਾ ਰੋਡ ਦੇ ਉੱਤੇ ਖੜੇ ਆ, ਫੜ ਦੇਖ ਸਕਦੇ ਹੋ ਬਾਹਰ ਤੱਕ ਲੱਗੀਆਂ ਹੋਈਆਂ ਨੇ, ਬਾਹਰ ਤੱਕ ਟੈਂਟ ਲਾਏ ਹੋਏ ਨੇ, ਕੋਈ ਪਰਵਾਹ ਨਹੀਂ, ਜਿਹੜਾ ਆਂਦਾ ਠੈਂਗੇ ਤੇ ਜਾਵੇ, ਕਾਰਪੋਰੇਸ਼ਨ ਸੁੱਤੀ ਹੋਈ ਹੈ। ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨਾਲ ਵੀ ਗੱਲਬਾਤ ਕਰਾਂਗੇ, ਲੇਕਿਨ ਇੱਥੇ ਚੌਂਕੀ ਇੰਚਾਰਜ ਬਲੌਰ ਵੀ ਹੈ, ਉਹ ਵੀ ਨਾਲ ਗੱਲ ਕਰਾਂਗੇ। ਇਹ ਤਸਵੀਰਾਂ ਦਿਖਾਈਆਂ ਜਾ ਰਹੀਆਂ, ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨਾਲ ਗੱਲ ਕਰਦੇ। ਸੰਡੇ ਹੋਣ ਦੇ ਬਾਵਜੂਦ ਵੀ ਆਖਿਰ ਕਾਰਪੋਰੇਸ਼ਨ ਦੇ ਮੁਲਾਜ਼ਮ ਗਹਿਰੀ ਨੀਂਦ ਸੁੱਤੇ ਪਏ ਨੇ। ਰੋਡ ਦੇ ਉੱਤੇ ਕਬਜ਼ਾ ਕਰਦੇ ਨੇ, ਕਾਰਪੋਰੇਸ਼ਨ ਦਾ ਕੰਮ ਬਣਦਾ, ਲੇਕਿਨ ਥਾਣੇ ਵੱਲੋਂ ਜਿਹੜੀ ਹਦਾਇਤ ਦਿੱਤੀ ਜਾਂਦੀ ਹੈ ਕਿ ਰੋਡ ਦੇ ਉੱਤੇ ਤੁਸੀਂ ਪਾਰਕਿੰਗ ਨਹੀਂ ਲਗਾ ਸਕਦੇ ਹੋ, ਕੀ ਚਲਾਨ ਕੀਤੇ ਜਾਣਗੇ, ਕੀ ਤੁਸੀਂ ਸਖਤ ਹਦਾਇਤਾਂ ਦੋਗੇ, ਕੀ ਕਹੋਗੇ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਜਿਹੜੀਆਂ ਅਸੀਂ ਰੋਡ ਦੇ ਉੱਪਰ ਬਿਲਕੁਲ ਜਾਮ ਲੱਗਣ ਦਿਆਂਗੇ ਜੀ, ਜੋ ਸਾਨੂੰ ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਨੇ, ਲੋਕਾਂ ਨੂੰ ਬਿਲਕੁਲ ਕੋਈ ਤਕਲੀਫ ਨਹੀਂ ਹੋਣ ਦਿਆਂਗੇ।
ਹਾਂਜੀ,
ਸਾਰੀ ਜਿਹੜੀ ਰੋਡ ਬਿਲਕੁਲ ਚੱਲ ਰਹੀ ਹੈ ਤੇ ਬਾਕੀ ਕਾਰਪੋਰੇਸ਼ਨ ਦੇ ਮੁਲਾਜ਼ਮ ਆ ਰਹੇ ਨੇ ਹਨਾ, ਜਿਹੜੀ ਉਹ ਬਣਦੀ ਹੈ ਉਹ ਕਰ ਦਾਂਗੇ।
ਲੇਕਿਨ ਗੱਲ ਕੀਤੀ ਜਾਵੇ ਕਿਸੇ ਵੱਡੇ ਲੀਡਰ ਦੇ ਆਕਾ ਦੀ ਆ ਜਗ੍ਹਾ ਹੈਗੀ ਹੈ, ਤੁਸੀਂ ਕਾਰਵਾਈ ਕਰਦੇ ਤੇ ਗਾਜ ਨਾ ਤੁਹਾਡੇ ਤੇ ਡਿੱਗ ਜੇ, ਕਿਉਂਕਿ ਆਕਾ ਵੀ ਕਿਤੇ ਨਾ ਕਿਤੇ ਆ ਨਾ ਕਹਿ ਦੇਵੇ ਕਿ ਤੁਸੀਂ ਕਿਉਂ ਕੀਤਾ।
ਨਹੀਂ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਜੀ, ਨਾ ਸਾਨੂੰ ਇਹਦੇ ਬਾਰੇ ਪਤਾ ਜਗ੍ਹਾ ਕਿਹਦੀ ਆ, ਜਿਹਦੀ ਵੀ ਹੋਵੇ ਮਾੜੀ ਗੱਲ ਆ ਜੇ ਇੱਦਾਂ ਥੋੜ੍ਹੀ ਹੋਣੀ।
ਆ ਟੈਂਟ ਖੁਲਾਓਗੇ ਤੁਸੀਂ ਆ ਜਿਹੜਾ ਕਬਜ਼ਾ ਕੀਤਾ?
ਬਿਲਕੁਲ 10 ਮਿੰਟ 'ਚ ਹੋ ਰਿਹਾ ਜੀ, ਬਿਲਕੁਲ 10 ਮਿੰਟ ਦੇ ਵਿੱਚ ਵਿੱਚ।
ਤੇ ਜਿਹੜੇ ਮੋਟਰਸਾਈਕਲ ਖੜੇ ਇਹਨਾਂ ਦੇ ਚਲਾਨ ਹੈ।
ਚਲਾਨ
ਇਹ ਪਬਲਿਕ ਆ ਜੀ ਨੂੰ ਸਮਝਾ ਰਹੇ ਹਾਂ, ਜੇ ਆਪਾਂ ਇਦਾਂ ਕਰ ਲਾਂਗੇ ਫਿਰ ਲੋਕਾਂ 'ਚ ਥੋੜ੍ਹੀ ਜਿਹੀ ਠੀਕ ਲੱਗਦਾ।
ਨਾ, ਉਹ ਰੋਡ ਤੇ ਜਾਮ ਹੋ ਜਾਵੇ, ਇਹਨਾਂ ਦਾ ਚਲਾਨ ਨਹੀਂ ਕੱਟਿਆ ਜਾਊਗਾ, ਨਾ ਇਹਨਾਂ ਨੂੰ ਸਮਝਾਇਆ ਜਾਊਗਾ ਕੱਲਾ, ਉਹ ਲੋਕ ਭੱਜ ਜਾਣ, ਉਹ ਜਿਹੜੇ ਟ੍ਰੈਫਿਕ ਵਾਲੇ ਭੱਜ ਜਾਣ।
ਨਹੀਂ ਨਹੀਂ, ਕੌਣ ਜੀ? ਕੋਈ ਕੁਛ ਨਹੀਂ ਫਸਣ ਦੀ, ਦੇਖੋ ਟ੍ਰੈਫਿਕ ਚੱਲ ਰਹੀ ਆ, ਆਪਾਂ ਥੋੜ੍ਹਾ ਜਿਹੀ ਪ੍ਰੋਬਲਮ ਆ, ਇੱਧਰ ਨੂੰ ਆ ਜਾਓ ਜੀ, ਆਪਾਂ ਕਰ ਦਾਂਗੇ, ਠੀਕ ਕਰ ਦਾਂਗੇ।
ਨਾ ਨਾ, ਸਾਡੇ ਨਾਲ ਟ੍ਰੈਫਿਕ ਨਹੀਂ ਹੋ ਜੂਗੀ ਹੁਣ।
ਇਹ ਦੋ ਵੱਡੇ ਹਸਪੀਟਲਾਂ ਨੂੰ ਰੋਡ ਲੱਗਦਾ, ਦੋ ਤਿੰਨ।
ਮੈਂ ਕਿਹਾ ਬਿਲਕੁਲ ਕਰ ਰਹੇ ਹਾਂ ਜੀ,
ਹਦਾਇਤਾਂ ਵੀ ਹੈ, ਰੋਡ ਵੀ ਜਾਮ ਨਹੀਂ ਕੀਤੀ ਜਾਊਗੀ, ਹੁੱਲੜਬਾਜ਼ੀ ਵੀ ਨਹੀਂ ਕਰ ਦਿੱਤੀ ਜਾਊਗੀ।
ਬਿਲਕੁਲ ਜੀ, ਬਿਲਕੁਲ ਕਿਸੇ ਵੀ ਕਿਸਮ ਦਾ ਹੁੱਲੜਬਾਜ਼ੀ ਕਰ ਦਿਆਂਗੇ ਜੀ।
ਚਲੋ ਕੱਟੋ ਚਲਾਨ, ਜਿਹੜੇ ਖੜੇ ਨੇ ਚਲਾਨ ਕੱਟੋ।
ਜੀ ਜੀ।
ਚਲੋ ਆਓ।
ਸੋ ਬਿਲਕੁਲ ਇੱਥੇ
ਸੁਨੀਲ ਜੀ, ਕੀ ਹਾਲ ਹੈ? ਕਾਰਪੋਰੇਸ਼ਨ Ludhiana ਤੋਂ ਗੱਲ ਕਰ ਰਹੇ ਹੋ? ਹੈਲੋ
ਰੋਡ ਉੱਤੇ
ਹੈਲੋ
ਹਾਂਜੀ ਹਾਂਜੀ।
ਸੁਨੀਲ ਜੀ, ਸ਼ਿੰਗਾਰ ਸਿਨੇਮਾ ਰੋਡ ਦੇ ਉੱਤੇ ਖੜਾ, ਜਿਹੜੀਆਂ ਫੜੀਆਂ ਫੁੜੀਆਂ ਲਗਾਈਆਂ ਹੋਈਆਂ, ਜੈਕਟ ਦੁਕਾਨਾਂ ਜਿਹੜੀਆਂ ਸਜਾਈਆਂ ਹੋਈਆਂ ਨੇ, ਉਹਨਾਂ ਦਾ ਰੋਡ ਦੇ ਟੈਂਟ ਲਾਏ, ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਕਿਤੇ ਟੈਂਟ ਲਾਇਆ ਜੀ ਰੋਡ ਤੇ?
ਹਾਂ, ਰੋਡ ਤੇ ਟੈਂਟ ਲਾਏ ਹੋਏ ਨੇ ਉਹਨਾਂ ਨੇ।
ਮੈਂ ਦੇਖ ਲੈਣਾ ਜੀ, ਕੋਈ ਗੱਲ ਨਹੀਂ।
ਮੌਕੇ ਤੇ ਖੜੇ ਆ, ਰੋਡ ਜਾਮ ਕੀਤੀ ਜਾ ਰਹੀ ਹੈ, ਰੋਡ ਤੇ ਵੱਡੇ ਵੱਡੇ ਟੈਂਟ ਲਗਾਏ ਹੋਏ ਨੇ। ਆਖਿਰ ਪਰਮਿਸ਼ਨ ਕਾਰਪੋਰੇਸ਼ਨ ਲਿੱਤੀ ਹੋਈ, ਐਨਓਸੀ ਕੁਝ ਹੋਵੇ ਇਹਨਾਂ ਤੋਂ?
ਨਹੀਂ, ਅੱਜ ਐਤਵਾਰ ਆ, ਚਲੋ ਅਸੀਂ ਨਹੀਂ ਉੱਧਰ ਗਏ, ਸਾਨੂੰ ਪਤਾ ਨਹੀਂ ਹੈ।
ਨਹੀਂ ਬਾਈ ਜੀ, ਐਤਵਾਰ ਨਹੀਂ, ਲੇਕਿਨ ਰੈਗੂਲਰ ਇਹਨਾਂ ਦੀ ਆ ਦੁਕਾਨਾਂ ਲੱਗੀਆਂ ਹੋਈਆਂ।
ਹਾਂਜੀ।
ਰੈਗੂਲਰ ਦੁਕਾਨਾਂ ਲੱਗੀਆਂ ਹੋਈਆਂ, ਹਫਤਾ ਹੋ ਗਿਆ।
ਨਹੀਂ ਨਹੀਂ, ਏਦਾਂ ਦਾ ਕੁਝ ਨਹੀਂ, ਹਫਤੇ ਪਹਿਲਾਂ ਤਾਂ ਮੈਂ ਦੇਖੇ ਨੇ, ਕੋਈ ਨਹੀਂ, ਹੈਗੀਆਂ ਤਾਂ ਦੇਖ ਲੈਂਦੇ ਆਪਾਂ, ਕੱਲ ਦੇਖ ਲੈਂਦੇ ਹਾਂ ਸਵੇਰੇ।
ਤੇ ਮੌਕੇ ਤੇ ਕਾਰਵਾਈ ਅੱਜ ਨਹੀਂ ਹੋਊਗੀ?
ਨਹੀਂ, ਦੇਖਦੇ ਹਾਂ ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਨਾਲ ਸੁਨੀਲ ਕੁਮਾਰ ਸੀ, ਇੰਸਪੈਕਟਰ ਨੇ ਕਾਰਪੋਰੇਸ਼ਨ ਤਹਿ ਬਜ਼ਾਰੀ ਦੇ। ਲੇਕਿਨ ਆ ਦੁਕਾਨਾਂ ਦਿਖਾ ਦਾਂ ਜੋ ਸੱਜੀਆਂ ਹੋਈਆਂ ਨੇ, ਤਮਾਮ ਉਹ ਤਸਵੀਰਾਂ ਦਿਖਾਈਆਂ ਜਾ ਰਹੀਆਂ, ਕਿੰਨੇ ਕਿੰਨੇ ਫੁੱਟ ਜਿਹੜੀ ਹੈ ਬਾਹਰ ਹੈ। ਇਹ ਦੁਕਾਨਾਂ ਦਿਖਾਈਆਂ ਜਾ ਰਹੀਆਂ ਜੋ ਵਹੀਕਲ ਲੱਗੇ ਹੋਏ ਸੀਗੇ, ਲੇਕਿਨ ਬਲੋਰ ਜੋ ਹੈਗੇ ਨੇ ਉੱਥੇ ਪਹੁੰਚੇ ਨੇ। ਲੇਕਿਨ ਗੱਲ ਕੀਤੀ ਜਾਵੇ ਤਾਂ ਇਹ ਜੋ ਦੁਕਾਨਾਂ ਜਿਹੜੀਆਂ ਲੱਗੀਆਂ, ਕਿੰਨੇ ਆਖਿਰ ਪਰਮਿਸ਼ਨ ਦਿੱਤੀ ਹੈ, ਕਿਹਨੇ ਦਿੱਤੀ ਹੈ, ਕੌਣ ਨੇ ਇਹ ਦੁਕਾਨ ਦੇ ਮਾਲਕ, ਕੌਣ ਨੇ? ਤੁਹਾਨੂੰ ਤਸਵੀਰ ਦਿਖਾ ਦਾਂ। ਚਲੋ ਕੰਮ ਜਿਹੜੇ ਨੇ ਕਰ ਰਹੇ ਨੇ, ਲੇਕਿਨ ਤਸਵੀਰ ਜਿਹੜੀ ਦਿਖਾਈ ਜਾ ਰਹੀ ਹੈ। ਹੁਣ ਦੇਖਦੇ ਹਾਂ ਕਿ ਪ੍ਰਸ਼ਾਸਨਿਕ ਅਧਿਕਾਰੀ ਕਦੋਂ ਇੱਥੇ ਕਾਰਵਾਈ ਕਰਦੇ ਨੇ। ਕਿ ਆ ਜੋ ਉਧਰ ਵੀ ਲੱਗੀ ਦੀ ਇੱਕ ਦੁਕਾਨ ਦਿਖਾ ਦਾਂ, ਰੋਡ ਦੇ ਉੱਤੇ ਆ ਤੇ ਆ ਵੀ ਰੋਡ ਦੇ ਉੱਤੇ ਆ, ਲੇਕਿਨ ਤਸਵੀਰ ਆਪਣੇ ਆਪ ਦੇ ਵਿੱਚ ਹੈਗੀ ਹੈ ਕਿ ਇੱਥੇ ਜਾਮ ਲੱਗਦਾ ਹੈ। ਜਾਮ ਲੱਗਣ ਤੋਂ ਬਾਅਦ ਕਾਫੀ ਦਿੱਕਤ ਜਿਹੜੀ ਹੈ, ਪਰੇਸ਼ਾਨੀ ਜਿਹੜੀ ਹੈ ਰਾਹਗੀਰਾਂ ਨੂੰ ਆ ਰਹੀ ਸੀ, ਜਿਸ ਤੋਂ ਬਾਅਦ ਫੋਨ ਕਾਲ ਆਈਆਂ, ਉਸ ਤੋਂ ਬਾਅਦ ਅਸੀਂ ਮੌਕੇ ਤੇ ਪਹੁੰਚੇ। ਹੁਣ ਦੇਖਦੇ ਹਾਂ ਕੀ ਕਾਰਵਾਈ ਕੀਤੀ ਜਾਊਗੀ। ਲੁਧਿਆਣਾ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.